ਛੋਟੇ ਸ਼ੁਭਦੀਪ ਮੂਸੇਵਾਲੇ ਨੂੰ ਮਿਲਣ ਪਹੁੰਚੀ ਜੈਨੀ ਜੋਹਲ। ਤਾਂ ਸਾਰੇ ਜਾਣਦੇ ਹੋ ਦੋਸਤੋ ਵੀ ਜੈਨੀ ਜੋਹਲ ਦੇ ਨਾਲ ਸਿੱਧੂ ਮੂਸੇਵਾਲੇ ਦਾ ਇੱਕ ਗੀਤ ਆਇਆ ਸੀ ਜੋ ਬੜਾ ਹੀ ਮਕਬੂਲ ਹੋਇਆ ਸੀ, ਜਿਸ ਦੇ ਵਿੱਚ ਗੀਤ ਦੀਆਂ ਲਾਈਨਾਂ ਸੀ ਕਿ ਪੀਵੀ ਪੈਂਹਠ ਮੋਹਾਲੀ ਦਾ ਤਿੰਨ ਜ਼ੀਰੋਆਂ ਪਿੱਛੇ ਅੱਠ ਬੱਲੀਏ। ਉਹੀ ਗੀਤ ਜੋ ਸਿੱਧੂ ਨੇ ਜੈਨੀ ਜੋਹਲ ਦੇ ਨਾਲ ਕਲੈਬ ਕੀਤਾ ਸੀ ਤੇ ਅੱਜ ਜੈਨੀ ਜੋਹਲ ਆਪਣੇ ਛੋਟੇ ਵੀਰ ਸਿੱਧੂ ਮੂਸੇਵਾਲੇ ਦੇ ਛੋਟੇ ਭਾਈ, ਜਿਸ ਨੂੰ ਛੋਟਾ ਸ਼ੁਭਦੀਪ ਵੀ ਕਹਿੰਦੇ ਆ, ਉਸ ਨੂੰ ਮਿਲਣ ਦੇ ਲਈ ਪਹੁੰਚੀ ਹਸਪਤਾਲ ਦੇ ਵਿੱਚ। ਤਾਂ ਤਸਵੀਰਾਂ ਬਠਿੰਡਾ ਦੇ ਜਿੰਦਲ ਹਸਪੀਟਲ ਦੀਆਂ ਨੇ, ਜਿੱਥੇ ਜੈਨੀ ਜੋਹਲ ਪਰਿਵਾਰ ਦੇ ਨਾਲ ਮੁਲਾਕਾਤ ਕਰਨ ਦੇ ਲਈ ਪਹੁੰਚੀ ਅਤੇ ਪਰਿਵਾਰ ਨੂੰ ਵਧਾਈ ਵੀ ਦਿੱਤੀ। ਅਤੇ ਵਧਾਈ ਦਿੰਦਿਆਂ ਉਹਨਾਂ ਇਹ ਵੀ ਕਿਹਾ ਕਿ ਸਾਡਾ ਸ਼ੁਭ ਵਾਪਸ ਆ ਗਿਆ ਤੇ ਉਸੇ ਤਰ੍ਹਾਂ ਫਿਰ ਲੋਕਾਂ ਨੂੰ ਦੱਸੇਗਾ ਕਿ ਕਿਵੇਂ ਧੱਕ ਪੈਂਦੀ ਹੈ, ਕਿਵੇਂ ਉਹ ਗੀਤ ਫਿਰ ਤੋਂ ਆਉਣਗੇ ਜੋ ਸਿੱਧੂ ਮੂਸੇਵਾਲੇ ਨੇ ਜਿਨ੍ਹਾਂ ਗੀਤਾਂ ਦੀ ਸ਼ੁਰੂਆਤ ਕੀਤੀ ਸੀ ਤੇ ਲਗਾਤਾਰ ਉਹ ਗੀਤ ਵੀ ਆਉਂਦੇ ਰਹਿਣਗੇ। ਤੇ ਸਾਡਾ ਸ਼ੁਭ ਹੁਣ ਵਾਪਸ ਆ ਗਿਆ। ਜਿਨ੍ਹਾਂ ਨੇ ਸੋਚਿਆ ਸੀ ਕਿ ਸ਼ੁਭ ਮੁੱਕ ਜਾਣਾ, ਪਰ ਸ਼ੁਭ ਤਾਂ ਹਮੇਸ਼ਾ ਚੱਲਦਾ ਰਿਹਾ। ਸਿ- ਸਿੱਧੂ ਦੇ ਗੀਤਾਂ ਦੀਆਂ ਲਾਈਨਾਂ ਵੀ ਅੱਜ ਯਾਦ ਕਰਵਾਈਆਂ ਜੈਨੀ ਜੋਹਲ ਨੇ, ਜਿੱਥੇ ਕਿਹਾ ਕਿ ਸਿੱਧੂ ਨੇ ਆਪਣੇ ਗੀਤ ਦੇ ਲਾਈਨਾਂ ਦੇ ਵਿੱਚ ਵੀ ਕਿਹਾ ਸੀ ਕਿ ਸਿੱਧੂ ਹਜੇ ਮੁੱਕਿਆ ਨਹੀਂ, ਉਸੇ ਤਰ੍ਹਾਂ ਨਾ ਤਾਂ ਕਦੇ ਮੁੱਕਿਆ ਤੇ ਨਾ ਹੀ ਉਹਨੇ ਮੁੱਕਣਾ। ਕੀ ਕਿਹਾ ਸੁਣ ਕੇ ਕਰਿਓ ਸ਼ੇਅਰ।
ਵਧੀਆ ਲੱਗ ਰਿਹਾ, ਬਹੁਤ ਸੋਹਣਾ ਲੱਗ ਰਿਹਾ ਹੈ। ਸਾਰੇ ਮੈਨੂੰ ਇਹੀ ਸਵਾਲ ਕਰ ਰਹੇ, ਆਬਵੀਅਸਲੀ ਵਧੀਆ ਹੀ ਲੱਗੂਗਾ, ਇੰਨੇ ਟਾਈਮ ਦੇ ਆਪਾਂ ਵੇਟ ਕਰ ਰਹੇ ਸੀਗੇ, ਸੋ ਵਧੀਆ ਲੱਗ ਰਿਹਾ।
ਅੱਛਾ, ਅ, ਲੰਮੇ ਸਮੇਂ ਤੋਂ ਜਿਹੜਾ ਗਮਗੀਨ ਮਾਹੌਲ ਸੀ, ਅੱਜ ਫੇਰ ਖੁਸ਼ੀਆਂ ਉਸ ਹਵੇਲੀ ਦੇ ਵਿੱਚ ਵਰਤੀਆਂ। ਮਾਈਕ ਉੱਤੇ ਕਰਿਓ ਮਾਈਕ। ਹਾਂਜੀ, ਦੱਸਿਓ।
ਹਾਂਜੀ, ਆਬਵੀਅਸਲੀ ਵਧੀਆ ਲੱਗ ਰਿਹਾ ਇਦਾਂ, ਕਿੰਨੇ ਟਾਈਮ ਦਾ ਮਿਕਸਡ ਫੀਲਿੰਗਸ ਹੈ ਐਕਚੁਅਲੀ। ਉਹ ਪੁਰਾਣਾ ਯਾਦ ਵੀ ਆ ਰਿਹਾ, ਪਰ ਨਵੀਂ ਚੀਜ਼ ਦੀ ਖੁਸ਼ੀ ਵੀ ਹੈ ਕਿ ਲਾਈਕ ਫਿਰ ਦੁਬਾਰਾ ਸ਼ੁਭ ਦਾ ਅ, ਮਤਲਬ ਪਰਮਾਤਮਾ ਨੇ ਜਨਮ ਦਿੱਤਾ ਹੈ, ਨਵਾਂ ਇਨਕਲਾਬ ਆਇਆ ਹੈ ਤੇ ਇਨਕਲਾਬ ਦੀਆਂ ਚਿਣਗਾਂ ਫੁੱਟੀਆਂ ਨੇ, ਸੋ ਵਧੀਆ ਲੱਗ ਰਿਹਾ।
ਦੇਖ ਕੇ ਆਈ ਜੀ ਬੱਚੇ ਨੂੰ ਜਾ ਕੇ ਦੇਖਿਆ?
ਅ, ਨਹੀਂ, ਐਕਚੁਅਲੀ ਇੰਨਾ ਇੰਨੇ ਸਾਰੇ ਲੋਕ ਆਲਰੇਡੀ ਜਾ ਚੁੱਕੇ ਆ ਤੇ ਫਿਰ ਉਹ ਬੱਚੇ ਲਈ ਥੋੜਾ ਅਵੋਇਡ ਕਰ ਰਹੇ ਹਾਂ ਅਸੀਂ ਕਿ ਲਾਈਕ ਉਹਨਾਂ ਦੀ ਸਿਹਤ ਲਈ ਜ਼ਰੂਰੀ ਹੈ ਕਿ ਥੋੜਾ ਡਿਸਟੈਂਸ ਰੱਖਿਆ ਜਾਏ।
ਅਸੀਂ ਖੁਦ ਹੀ ਅਵੋਇਡ ਕਰ
ਘਰ ਜਾਵਾਂਗੇ ਫਿਰ ਦੇਖਾਂਗੇ।
ਬਹੁਤ ਸਾਰੇ ਗੀਤ ਲਿਖੇ ਸਿੱਧੂ ਦੇ ਜਸਟਿਸ ਦੇ ਲਈ ਵੀ, ਤੇ ਹੁਣ ਸਿੱਧੂ ਕਮਬੈਕ ਹੋਇਆ ਤਾਂ ਗੀਤ ਕੋਈ ਤਿਆਰੀ ਹੈ ਕੁਝ ਕਿਸ ਤਰੀਕੇ ਦਾ?
ਨਹੀਂ, ਮੈਂ ਇੱਦਾਂ ਕੁਝ ਸੋਚਿਆ ਨਹੀਂ ਆ, ਉਹ ਔਨ the spot ਹੁੰਦਾ ਜੋ ਵੀ ਹੁੰਦਾ। ਤੇ ਅ, ਅ, ਇਸ ਚੀਜ਼ ਦੀ ਬਹੁਤ ਖੁਸ਼ੀ ਹੈ ਕਿ ਲਾਈਕ ਆ ਗਿਆ ਉਹ, ਤੇ ਬਾਕੀ ਜਸਟਿਸ ਲਈ ਤਾਂ ਆਪਾਂ ਲੜਦੇ ਹਾਂ ਤੇ ਲੜ ਲੜਾਂਗੇ ਹਮੇਸ਼ਾ।
ਅੱਜ ਰਿਪਲਾਈ ਕੀ ਦਵੋਗੇ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਅ, ਮਤਲਬ ਸਿੱਧੂ ਦੇ ਮਤਲਬ ਲਾਸਟ ਪੁਆਇੰਟ ਤੱਕ ਸੋਚਿਆ ਸੀ ਵੀ ਨਹੀਂ ਚੱਲਣਾ ਜਾਂ ਨਹੀਂ ਉਹ ਮੁੱਕ ਮੁੱਕ ਜੂਗਾ, ਇਦਾਂ ਦਾ ਕੁਝ ਸੀਗਾ ਉਹਨਾਂ ਨੂੰ ਕੀ?
ਨਹੀਂ, ਇਹ ਤਾਂ ਇਹ ਤਾਂ ਉਹਨਾਂ ਨੇ ਆਪ ਹੀ ਆਪਣੇ ਅ, ਗਾਣਿਆਂ 'ਚ ਲਿਖਤਾ ਕਿ ਅਜੇ ਮੁੱਕਿਆ ਨਹੀਂ, ਸੋ ਉਹ ਮੁੱਕਣ ਵਾਲੀ ਤਾਂ ਚੀਜ਼ ਹੀ ਨਹੀਂ ਹੈ। ਉਹ ਸਾਰੀ ਦੁਨੀਆ ਇੰਨਾ ਠਾਠਾਂ ਮਾਰਦਾ ਇਕੱਠ ਤੁਹਾਨੂੰ ਦੱਸਦਾ, ਸਾਰੀ ਦੁਨੀਆ 'ਚ ਜਿੰਨਾ ਲੋਕੀ ਅਰਦਾਸਾਂ ਕਰ ਰਹੇ ਸੀ, ਪਾਠ ਰੱਖੇ ਜਾ ਰਹੇ ਸੀ, ਉਹ ਪਤਾ ਲੱਗਦਾ ਕਿ ਲੋਕ ਉਹਨੂੰ ਕਿੰਨਾ ਪਿਆਰ ਕਰਦੇ ਆ। ਸੋ।